ਹਰਜਿੰਦਰ ਸਿੰਘ ਪਿੰਡ ਵਰਸੋਲਾ, ਜਿਨੇ ਲੰਬੇ ਸਮੇਂ ਤੱਕ ਜਥੇਬੰਦੀ ਦੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਔਰ ਅਣਥੱਕ ਸੇਵਾ ਕੀਤੀ, ਔਰ ਉਹਦੀਆਂ ਕੀਤੀਆਂ ਸੇਵਾਵਾਂ ਹਰਜਿੰਦਰ ਸਿੰਘ ਦੀਆਂ ਜਿਹੜੀਆਂ ਨੇ ਕਦੇ ਵੀ ਨਾ ਭੁਲਾਉਣ ਯੋਗ। ਜਦੋਂ ਪਰਸੋਂ ਉਹ ਆਪਣੀ ਡਿਊਟੀ ਤੇ ਸ਼ੰਭੂ ਬਾਰਡਰ ਜਾ ਰਹੇ ਸੀ ਤੇ ਕਸਬਾ ਫਿਲੌਰ ਦੇ ਕੋਲ ਇੱਕ ਗੱਡੀ ਦਾ ਅਚਾਨਕ ਰੋਡ ਦੇ ਅੱਗੇ ਆ ਜਾਣ ਕਾਰਨ ਜਿਹੜੀ ਉਹ ਮਿਸ ਹੈਪਨਿੰਗ ਹੋਈ ਆ, ਜਿਹਦੇ ਕਾਰਨ ਹਰਜਿੰਦਰ ਸਿੰਘ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਆ, ਉੱਥੇ ਅਸੀਂ ਸਾਫ਼ ਕਹਿੰਦੇ ਆ ਕਿ ਜਥੇਬੰਦੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਹੈ। ਜਿੰਨੀ ਸੇਵਾ ਹਰਜਿੰਦਰ ਸਿੰਘ ਨੇ ਸਾਡੇ ਨਾਲ ਇੱਥੇ ਨਿਰਸਵਾਰਥ ਹੋ ਕੇ ਕੀਤੀ ਆ, ਬਿਨਾਂ ਕਿਸੇ ਅਹੁਦੇ ਦੇ ਭੁੱਖ ਤੋਂ ਕੀਤੀ। ਜਿੱਥੋਂ ਤੱਕ ਪ੍ਰਸ਼ਾਸਨ ਦਾ ਸਵਾਲ ਆ, ਲਗਭਗ ਕੱਲ੍ਹ ਤੋਂ ਹੀ ਸਾਰੀ ਜਾਣਕਾਰੀ ਜਿਹੜੀ ਆ ਉਹ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦੇ ਨਾਲ ਸਾਂਝੀ ਵੀ ਕੀਤੀ ਗਈ ਆ। ਸਿਵਲ ਐਡਮਿਨਿਸਟ੍ਰੇਸ਼ਨ ਨੂੰ ਅੱਜ ਸਵੇਰ ਤੋਂ ਹੀ ਇਸ ਚੀਜ਼ ਬਾਰੇ ਲਗਾਤਾਰ ਜਾਣਕਾਰੀ ਦਿੱਤੀ ਗਈ ਆ, ਪਰ ਸਾਡੇ ਕੋਲ ਹੁਣ ਤੱਕ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਵਕਤ ਦੇ ਨਾਲ ਡਿਪਟੀ ਸਿਟੀ ਸਰਦਾਰ ਮੋਹਨ ਸਿੰਘ ਜੀ ਤੇ ਐਸਐਚਓ ਸਦਰ ਵੀ ਜਿਹੜੇ ਨੇ ਉਹ ਸਾਡੇ ਕੋਲ ਆ ਗਏ ਨੇ, ਪਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅਜੇ ਤੱਕ ਵੀ ਕੋਈ ਵੀ ਇੱਥੇ ਆਪਣਾ ਨੁਮਾਇੰਦਾ ਜਿਹੜਾ ਉਹ ਨਹੀਂ ਭੇਜਿਆ ਗਿਆ। ਅਸੀਂ ਇੱਥੇ ਸਾਫ਼ ਕਰਨਾ ਚਾਹੁੰਦੇ ਹਾਂ ਕਿ ਜਿੱਥੇ ਕੇਂਦਰ ਦੀ ਸਰਕਾਰ ਕਿਸਾਨਾਂ ਤੇ ਮਜ਼ਦੂਰਾਂ ਦਾ ਘਾਣ ਕਰਨ ਤੇ ਤੁਲੀ ਹੋਈ ਆ, ਉੱਥੇ ਸੂਬਾ ਸਰਕਾਰ ਵੀ ਕਿਤੇ ਦੋ ਕਦਮ ਪਿੱਛੇ ਨਹੀਂ ਰਹਿਣ ਵਾਲੀ। ਸੂਬਾ ਸਰਕਾਰ ਵੀ ਆਪਣੀ ਪੂਰੀ ਸ਼ਮੂਲੀਅਤ ਜਿਹੜੀ ਆ ਇਸ ਮਜ਼ਦੂਰਾਂ ਦੇ ਘਾਣ ਦੇ ਵਿੱਚ ਸਾਥ ਨਿਭਾਉਂਦੀ ਪਈ। ਲਗਭਗ ਇੱਕ ਸੌ ਬਾਈ ਦਿਨ ਸ਼ੰਭੂ ਬਾਰਡਰ ਤੇ ਬੈਠਿਆਂ ਹੋ ਗਏ ਨੇ ਤੇ ਸਾਡੇ ਮੋਰਚੇ ਦਾ ਤੇਈਵਾਂ ਸ਼ਹੀਦ ਹਰਜਿੰਦਰ ਸਿੰਘ ਬੱਬੂ ਜਿਹੜਾ ਆਪਣੇ ਹੱਕਾਂ ਦੀ ਪੂਰਤੀ ਲਈ, ਆਪਣੀ ਛੋਟੀ ਜੀ ਖੇਤੀ ਬਚਾਉਣ ਦੇ ਲਈ ਜਦੋਂ ਸ਼ੰਭੂ ਬਾਰਡਰ ਤੇ ਆਪਣੀ ਡਿਊਟੀ ਦੇਣ ਜਾਂਦਾ ਪਿਆ ਸੀ ਤੇ ਇਸ ਮੋਰਚੇ ਦਾ ਤੇਈਵਾਂ ਸ਼ਹੀਦ ਬਣ ਗਿਆ। ਅਸੀਂ ਸਰਕਾਰ ਨੂੰ ਕਲੀਅਰ ਕਰਦੇ ਹਾਂ ਕਿ ਇਹ ਸਿਰਾਂ ਦੀ ਕਤਾਰ ਬਹੁਤ ਲੰਬੀ ਆ, ਉਹ ਕੇਂਦਰ ਸਰਕਾਰ ਵੀ ਸੁਣ ਲਵੇ ਤੇ ਸੂਬਾ ਵੀ ਸੁਣ ਲਵੇ। ਜਿੰਨੇ ਕੁ ਸਿਰ ਅਜੇ ਲਾਉਣੇ ਪੈਣਗੇ, ਤੇਈ ਇੱਥੇ ਲੱਗ ਗਏ ਤੇ ਸੱਤ ਸੌ ਇਕਵੰਜਾ ਜਿਹੜੇ ਨੇ ਉਹ ਦਿੱਲੀ ਦੀ ਧਰਤੀ ਤੇ ਲੱਗ ਗਏ ਸੀ। ਜਿੰਨਿਆਂ ਕੁ ਸਿਰਾਂ ਦੇ ਨਾਲ ਸਰਕਾਰ ਦੀ ਪੂਰਤੀ ਹੁੰਦੀ ਆ ਦੇਣ ਲਈ ਤਿਆਰ ਖੜੇ ਆ। ਹਰਜਿੰਦਰ ਸਿੰਘ ਦੀ ਮੌਤ ਨੂੰ ਅਸੀਂ ਮੌਤ ਨਹੀਂ ਮੰਨਦੇ, ਅਸੀਂ ਕਹਿੰਦੇ ਆ ਇਹ ਕ੍ਰਾਂਤੀ ਦੀ ਨਵੀਂ ਲਹਿਰ ਫਿਰ ਪਿੰਡ ਵਰਸੋਲਾ ਤੋਂ ਅੱਜ ਵੱਡੇ ਰੂਪ 'ਚ ਉੱਭਰ ਕੇ ਸ਼ੁਰੂ ਹੋ ਗਈ ਆ। ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਜਿਹੜਾ ਵੱਡੇ ਰੂਪ ਦੇ ਵਿੱਚ ਵਿੱਢਿਆ ਜਾਊਗਾ ਤੇ ਉਦੋਂ ਤੱਕ ਬੈਠੇ ਰਹਾਂਗੇ, ਉਦੋਂ ਤੱਕ ਸ਼ਾਂਤੀ ਦਾ ਰਾਹ ਅਪਣਾ ਕੇ ਲੜਦੇ ਰਹਾਂਗੇ ਜਿੰਨੀ ਦੇਰ ਤੱਕ ਸਾਡੇ ਮੂਲ ਹੱਕਾਂ ਦੀ ਪੂਰਤੀ ਨਹੀਂ ਹੁੰਦੀ। ਧੰਨਵਾਦ।
ਜਿਹੜਾ ਇਹ ਸ਼ਹੀਦ ਹੋ ਗਏ, ਇੱਕ ਤੇ ਉਸਦੀ ਜਿਹੜੀ ਡੈੱਡ ਬਾਡੀ ਅਸੀਂ ਚਿਖਾ ਦੇ ਵਿੱਚ ਚਿਣ ਦਿੱਤੀ।
ਹਾਂਜੀ, ਠੀਕ ਹੈ ਜੀ।
ਅਸੀਂ ਮੰਨਦੇ ਕਿ ਸਾਡੇ ਸ਼ਹੀਦ ਦਾ ਸਤਿਕਾਰ ਨਹੀਂ ਕੀਤਾ ਗਿਆ ਸਰਕਾਰ ਵੱਲੋਂ। ਤੁਹਾਨੂੰ ਦੋ ਦਿਨ ਤੋਂ ਪਹਿਲਾਂ ਪਤਾ ਸੀ, ਫਿਰ ਵੀ ਤੁਸੀਂ ਲੇਟ ਪਹੁੰਚੇ। ਜੇ ਸਾਡੇ ਜਿਹੜੇ ਕਿਸਾਨਾਂ ਮਜ਼ਦੂਰ ਸ਼ਹੀਦ ਹੁੰਦੇ, ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਦਾ, ਇਹਦੇ ਬਾਰੇ ਸਰਕਾਰ ਤਰਫੋਂ ਤੁਸੀਂ ਕੀ ਕਹੋਗੇ ਤੇ ਸਾਡੇ ਸ਼ਹੀਦ ਨੂੰ ਕਿਹੜੀਆਂ ਕਿਹੜੀਆਂ ਸਹਾਇਤਾ ਮਿਲਣੀਆਂ ਚਾਹੀਦੀਆਂ? ਤੁਹਾਨੂੰ ਉੱਥੋਂ ਸੋਚ ਕੇ ਹੋਣਾ ਚਾਹੀਦਾ। ਅਸੀਂ ਤੇ ਮੰਗਦੇ ਕਿ ਸਾਡੇ ਸ਼ਹੀਦ ਦੇ ਪਰਿਵਾਰ ਨੂੰ, ਆਹ ਛੋਟਾ ਜਿਹਾ ਬੱਚਾ ਵੇਖੋ ਜੀ ਉਹਨਾਂ ਦਾ, ਇਹਨਾਂ ਦੇ ਬਾਰੇ ਕੀ ਸੋਚਦੇ ਹੋ ਤੁਸੀਂ?
ਹਾਂਜੀ ਸਰ, ਜੋ ਵੀ ਸਰਕਾਰ ਵੱਲੋਂ ਜਾਂ ਪੰਚਾਇਤ ਮਤਲਬ ਕਿਸ- ਕਿਸਾਨਾਂ ਦੀ ਭਲਾਈ ਲਈ ਜਿੰਨੇ ਵੀ ਪ੍ਰੋਟੋਕੋਲ ਜੋ ਸਰਕਾਰ ਨੇ ਤੈਅ ਕੀਤੇ ਆ, ਜੋ ਮਦਦ ਜਾਂ ਜੋ ਗ੍ਰਾਂਟ, ਜੋ ਪਰਿਵਾਰ ਨੂੰ ਜੋ ਮਤਲਬ ਮਾਲੀ ਸਹਾਇਤਾ ਜਾਂ ਫਿਰ ਜਿੰਨੀ ਵੀ ਜਿਸ ਪਰਿਵਾਰ ਨੂੰ ਮਤਲਬ ਇੱਕ ਨੌਕਰੀ ਦੇਣ ਵਾਲੇ ਜੋ ਵੀ ਸਰਕਾਰ ਦੇ ਹੋਣਗੇ, ਉਹ ਪਰਿਵਾਰ ਦੇ ਨਾਲ ਸਰਕਾਰ ਖੜੀ ਹੈ, ਜਦੋਂ ਵੀ ਕਹਿਣਗੇ ਆਪਾਂ ਹਾਜ਼ਰ ਹਾਂ।
ਠੀਕ ਹੈ, ਧੰਨਵਾਦ ਜੀ, ਧੰਨਵਾਦ। ਠੀਕ।